ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਚੌਕੇ ਨਗਰ ਦੇ ਵਿੱਚ ਇੱਕ ਲੋੜਵੰਦ ਪਰਿਵਾਰ ਹੈ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਤੇ ਬੜੇ ਹੀ ਹਾਲਾਤ ਮਾੜੇ ਨੇ ਵਿਚਾਰਿਆਂ ਦੇ, ਬੜਾ ਲੋੜਵੰਦ ਪਰਿਵਾਰ ਹੈ। ਇਹਨਾਂ ਵਾਸਤੇ ਸੰਤ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲੇ, ਜੋ ਕਿ ਬੱਚਿਆਂ ਕੋਲ ਸਕੂਲ ਬੂਟ ਹੈ ਨਹੀਂ ਸੀਗੇ, ਬੜੇ ਹੀ ਜ਼ਰੂਰਤਮੰਦ ਸੀਗੇ। ਦੋਨਾਂ ਦੇ ਬੱਚਿਆਂ ਦੇ ਜਿਹੜੇ ਮਾਤਾ ਪਿਤਾ ਨੇ ਉਹ ਅਕਾਲ ਚਲਾਣਾ ਕਰ ਗਏ ਸੀਗੇ। ਇਸ ਪਰਿਵਾਰ ਵਾਸਤੇ ਇੱਕ ਮਹੀਨੇ ਦਾ ਜਿਹੜਾ ਰਾਸ਼ਨ ਭੇਜਿਆ ਗਾ ਤੇ ਆ ਬੂਟ ਜਿਹੜੇ ਆਪਣਾ ਸੰਤ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲੇ, ਉਹਨਾਂ ਨੇ ਜਿਹੜੀ ਇਹ ਸੇਵਾ ਕਰੀ ਹੈ। ਲਓ ਜੀ। ਵਾਹਿਗੁਰੂ ਵਾਹਿਗੁਰੂ।
ਨਾਲ ਜਾ ਕੇ।
ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ। ਆ ਦੇਖੋ, ਜੋੜੇ ਪਾਓ, ਆਹ ਇੱਧਰਲੇ ਪੈਰ ਤੇ ਪਾਓ।
ਪੈਰ ਉੱਠੇ ਪਏ ਭਾਈ।
ਕੋਈ ਨਾ, ਹੋ ਜਾਣਗੇ ਠੀਕ, ਹੋ ਜਾਊ ਹੁਣ।
ਹੈਂ? ਆ ਦੇਖ, ਮਾਸ ਲਹੀ ਜਾਂਦਾ ਹੱਥਾਂ ਪੈਰਾਂ ਤੁਰਿਆ ਨੀ ਜਾਂਦਾ।
ਤੁਹਾਡੇ ਹਾਂ
ਜੁੱਤੀ ਰਕਾਬੀ ਲਿਆ ਦੇ।
ਸੰਤ ਬਾਬਾ ਜਸਵਿੰਦਰ ਸਿੰਘ ਜੀ ਜੋ ਕਿ ਦਸੂਹੇ ਵਾਲੇ ਨੇ, ਉਹਨਾਂ ਨੇ ਇਸ ਪਰਿਵਾਰ ਦੀ ਸੇਵਾ ਜਿਹੜੀ ਕੀਤੀ ਹੈ। ਬੱਚਿਆਂ ਨੂੰ ਬੂਟ ਪਵਾਏ ਨੇ, ਮਾਤਾ ਦੇ ਬੂਟ ਲਿਆ ਕੇ ਦਿੱਤੇ ਨੇ। ਇੱਕ ਮਹੀਨੇ ਦਾ ਜਿਹੜਾ ਰਾਸ਼ਨ ਆ ਇਹਨਾਂ ਨੂੰ ਭੇਜਿਆ ਗਾ। ਸੰਤ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਇੱਕ ਪਰਿਵਾਰ ਵਿੱਚ ਪਹੁੰਚੇ ਹਾਂ ਅਸੀਂ ਜੋ ਕਿ ਬੜਾ ਹੀ ਲੋੜਵੰਦ ਪਰਿਵਾਰ ਹੈ। ਸੰਤ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲਿਆਂ ਨੇ ਇਸ ਪਰਿਵਾਰ ਵਾਸਤੇ ਇੱਕ ਮਹੀਨੇ ਦੀ ਰਾਸ਼ਨ ਦੀ ਸੇਵਾ ਤੇ ਤਿੰਨ ਜਣਿਆਂ ਨੂੰ ਜਿਹੜਾ ਬੂਟਾਂ ਦੀ ਸੇਵਾ ਕੀਤੀ ਹੈ। ਠੰਡ ਬਹੁਤ, ਠੰਡ ਦਾ ਕਾਰਨ ਇਸ ਪਰਿਵਾਰ ਨੂੰ ਬੂਟਾਂ ਦੀ ਸੇਵਾ ਤੇ ਰਾਸ਼ਨ ਦੀ ਸੇਵਾ ਅੱਜ ਅਸੀਂ ਇਸ ਪਰਿਵਾਰ ਵਾਸਤੇ ਲੈ ਕੇ ਆਏ ਹਾਂ। ਆਹ ਮਾਤਾ ਜੀ ਤੁਹਾਡੇ ਵਾਸਤੇ ਨੇ, ਪਾ ਕੇ ਦੇਖ ਲਿਓ, ਜੇ ਵੱਡੇ ਛੋਟੇ ਹੋਏ ਬਦਲ ਲਾਂਗੇ। ਪਾ ਲਿਆ ਕਰ ਚੰਗਾ, ਲੈ ਪਾ। ਹਾਂਜੀ, ਦੁਬਾਰੇ ਕੱਟੀ। ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਚੌਕੇ ਨਗਰ ਦੇ ਵਿੱਚ ਜਿਹੜਾ ਤੁਹਾਨੂੰ ਪਰਿਵਾਰ ਦਿਖਾਉਣ ਜਾ ਰਹੇ ਹਾਂ, ਬੜਾ ਲੋੜਵੰਦ ਪਰਿਵਾਰ ਹੈ। ਇਸ ਬੱਚਿਆਂ ਵਾਸਤੇ ਸੰਤ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲੇ ਬੂਟਾਂ ਦੀ ਤੇ ਰਾਸ਼ਨ ਦੀ ਜਿਹੜੀ ਸੇਵਾ ਗੀ ਉਹਨਾਂ ਨੇ ਭੇਜੀ ਸੀਗੀ। ਆ ਬੱਚਿਆਂ ਦੇ ਆਪਾਂ ਜਿਹੜੇ ਬੂਟ ਆ, ਇਹਨਾਂ ਦੀ ਦਾਦੀ ਜੀ ਨੇ ਪਿਛਲੇ ਕੁਛ ਟਾਈਮ ਤੋਂ ਮਾਤਾ ਪਿਤਾ ਇਹਨਾਂ ਦੇ ਅਕਾਲ ਚਲਾਣਾ ਕਰ ਗਏ ਸੀਗੇ ਤੇ ਬੜਾ ਹੀ ਲੋੜਵੰਦ ਪਰਿਵਾਰ ਹੈ। ਦੋ ਬੱਚੇ ਨੇ ਜਿਹੜੇ ਇਹਨਾਂ ਦੇ ਤਾਇਆ ਜੀ ਇਹਨਾਂ ਨੂੰ ਸਾਂਭ ਰਹੇ ਨੇ ਤੇ ਸੰਤ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲੇ, ਉਹਨਾਂ ਨੇ ਇਹਨਾਂ ਪਰਿਵਾਰ ਵਾਸਤੇ ਜਿਹੜੀ ਰਾਸ਼ਨ ਦੀ ਤੇ ਜੋੜਿਆਂ ਦੀ ਸੇਵਾ ਭੇਜੀ ਆ। ਆਪਾਂ ਅੱਜ ਇਹਨਾਂ ਨੂੰ ਬੂਟ ਪਵਾ ਰਹੇ ਹਾਂ ਤੇ ਰਾਸ਼ਨ ਦੀ ਜਿਹੜੀ ਇੱਕ ਮਹੀਨੇ ਦੀ ਸੇਵਾ ਰਾਸ਼ਨ ਦੀ ਕਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।